ਹੈਲੋ ਗਾਇਸ, ਸਾਰਿਆਂ ਨੂੰ ਅੱਜ ਆ ਸਾਡਾ ਹੈਪੀ ਬ੍ਰਦਰਸ ਡੇ ਤੇ ਹਾਂ, ਸਾਰਿਆਂ ਦਾ ਸਾਰਿਆਂ ਦਾ ਸਾਰਿਆਂ ਨੂੰ ਕਹਿਣੀ ਆ, ਪਰ ਇਹ ਕੇਕ ਸਾਨੂੰ ਪਤਾ ਨਹੀਂ ਸੀਗਾ।
ਸਾਰਾ ਦਾ ਹੀ ਅੱਜ।
ਇਹ ਮੇਰੀ ਲਾਡੋ ਨੇ ਆਪਣੇ ਭਰਾ ਲਈ ਨਾ ਸਰਪ੍ਰਾਈਜ਼ ਪਲਾਨ ਕੀਤਾ ਤੇ ਹੁਣੇ ਹੁਣੇ ਆਇਆ ਤੇ ਅਸੀਂ ਹੁਣੇ ਹੁਣੇ ਕੱਟਣ ਲੱਗੇ ਆ। ਸਾਨੂੰ ਮੈਨੂੰ ਤਾਂ ਪਤਾ ਵੀ ਨਹੀਂ ਸੀ ਅੱਜ ਬ੍ਰਦਰਸ ਡੇ ਆ। ਆ ਬੈਠਾ ਦਾ ਬ੍ਰਦਰ ਵਿਪਨਜੋਤ।
ਆਹੋ, ਲੋਕਾਂ ਦਾ ਪਤਾ ਹੀ ਨਹੀਂ ਹੈ, ਐ ਨਹੀਂ ਹੋਰ ਹੀ।
ਪਤਾ ਆ, ਮੰਮੀ ਤਰਬੂਜ ਖਾਣ ਲੱਗੀ ਆ ਲੈ।
ਹੋ ਤੋਂ ਆਈ ਜਾਣਾ।
ਅਸੀਂ ਇੱਥੇ ਖੜੇ ਆ। ਚਲੋ ਕੱਟੋ ਵੀ।
ਯਾਰ, ਕਰ ਕਰ ਕਰ।
ਆ ਇੱਥੇ ਪਈ ਆ।
ਲੈ ਚਲੋ ਬੈਠੋ, ਮੈਂ ਬਣਾਉਣੀ ਤੇਰੀ ਵੀਡੀਓ। ਚੱਲ ਵੀ, ਤੂੰ ਵੀ ਸਰਪ੍ਰਾਈਜ਼ ਦੇਣ ਆਇਆ ਉਹਨੇ ਕੋਈ, ਸਮਝ ਗਿਆ? ਦੇ ਲਾ, ਯਾਦ ਰੱਖਿਆ ਉਹਨੇ।
ਲੱਗਣਾ ਗੂਗਲ ਤੇ, ਕੋਈ ਨਾ, ਮੈਂ ਯਾਦ ਕਰਾਂ।
ਸਿਸਟਰ ਡੇਜ਼ ਦਾ ਨਾ।
ਆ ਜਾ ਯਾਰ, ਓਏ ਆ ਜਾ ਨਾਲ।
ਚਲੋ, Happy Brothers Day, yahoo!
ਬਸ।
God bless you.
ਚਮਚਾ ਦੇ ਦੋ।
ਆ ਫੜ।
ਆ ਲੋ, ਆ ਲੈ।
ਬਸ ਪਾਣੀ ਹੈ।
ਅਰੇ ਪਾਗਲ, ਮੈਂ ਤੈਨੇ ਛੋਟੀ ਹੈਗੀ ਆ, ਤੈਨੇ ਗੱਲ ਕਰ, ਤੈਨੂੰ ਉਹਨੂੰ ਉਹਨੂੰ ਯਾਦ ਸੀ ਤੇ ਉਹਨੂੰ ਪਲਾਨ ਬਣਾਇਆ ਤੈਨੇ। ਚੱਲ ਦੇ ਉਹਨੂੰ ਆਸ਼ੀਰਵਾਦ ਦੇ।
ਕੀ ਅਸੀਂ ਬਾਬਾ?
ਕਹਿ thank you ਤੇ ਕਹਦੇ।
ਰੱਖੜੀ ਥੋੜੀ ਆ।
Thank you ਕਹਦੇ ਫਿਰ।
ਧੰਨਵਾਦ ਬਹੁਤ ਬਹੁਤ।
ਹਾਂ।
ਸ਼ਾਮ ਨੂੰ ਇੱਕ ਪੇੜ ਨਾਲ ਦੋ ਮੁੱਕੇ ਫ੍ਰੀ।
ਹੜਾ।
ਦੱਸਿਓ, ਮੈਂ ਪਤਾ ਨਹੀਂ ਆਈ ਗਈ ਦੀ ਫੋਟੋ ਦੱਸਿਓ, ਮੈਨੂੰ ਭੇਜ ਦਿੰਦੇ ਆ।
ਆਹ ਸੱਚੀ ਗੱਲ ਆ। ਮੇਰੇ ਵੱਲੋਂ ਜੱਸੀ ਦੇ ਨਾਮ ਦਾ, ਮੇਰੇ ਭਰਾ ਦੇ ਨਾਮ ਦਾ ਇੱਕ ਸਪੂਨ ਇਹਦੇ ਲਈ। ਮੇਰਾ ਭਰਾ ਮੇਰੇ ਕੋਲ ਹੈ ਨਹੀਂ, ਉਹ ਬਾਹਰ ਹੈ, ਇਸ ਕਰਕੇ ਮੈਂ ਅੱਜ ਇਹਨੂੰ ਬੁਲਾਉਂਦੀ।